Akali Dal ਸੁਧਾਰ ਲਹਿਰ ਦੇ ਵੱਲੋਂ ਤੇ ਪੰਜਾਬ ਚੋਣ ਕਮਿਸ਼ਨ ਤੋਂ ਡਿਮਾਂਡ ਕੀਤੀ ਗਈ ਹੈ। ਦਰਅਸਲ ਨਾਮਜ਼ਦਗੀ ਫਾਰਮ ਭਰਨ ਦਾ ਸਮਾਂ ਵਧਾਇਆ ਜਾਏ। ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਮੰਗ ਕੀਤੀ ਗਈ ਹੈ, 4 ਤੋਂ 5 ਦਿਨ ਦਾ ਵਾਧੂ ਸਮਾਂ ਦਿੱਤਾ ਜਾਏ। ਅਜੇ ਤੱਕ ਵੋਟਰ ਲਿਸਟਾਂ ਮੁਹੱਈਆ ਨਹੀਂ ਕਰਵਾਈਆਂ ਗਈਆਂ ਹਨ, ਐਨਓਸੀ ਸਮੇਂ ਤੇ ਨਹੀਂ ਮਿਲ ਰਹੇ ਹਨ। ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਕਹਿਣਾ ਹੈ ਤੇ 95,000 ਪੋਸਟਾਂ ਤੇ ਅਜੇ ਤੱਕ ਕਾਗਜ਼ ਨਹੀਂ ਭਰੇ ਗਏ ਹਨ। ਨਾਮਜ਼ਦਗੀ ਲਈ 4 ਅਕਤੂਬਰ ਆਖਰੀ ਤਾਰੀਖ ਹੈ। ਤੇ ਜ਼ਿਕਰਯੋਗ ਹੈ ਕਿ 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਹੀ ਜੋ ਨੋਮੀਨੇਸ਼ਨ ਪੇਪਰਸ ਨੇ ਪੰਚਾਇਤੀ ਚੋਣਾਂ ਦੇ ਬਾਬਤ ਭਰੇ ਜਾਣੇ। ਤੇ ਹੁਣ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਮੰਗ ਇਸ ਬਾਬਤ ਕੀਤੀ ਜਾ ਰਹੀ ਹੈ ਕਿਉਂਕਿ ਐਨਓਸੀਜ਼ ਕੈਂਡੀਡੇਟਸ ਨੂੰ ਨਹੀਂ ਮਿਲ ਰਹੇ। ਇਸ ਵਿਚਾਲੇ ਜੋ ਵੋਟਰ ਸੂਚੀ ਹੈ, ਹਾਲੇ ਤੱਕ ਪਿੰਡਾਂ ਤੱਕ ਨਹੀਂ ਪਹੁੰਚੀ ਹੈ। ਤਮਾਮ ਸ਼ਾਰਟਕਮਿੰਗਸ ਦਾ, ਲੂਪ ਹੋਲਸ ਦਾ ਜ਼ਿਕਰ ਕਰਦੇ ਹੋਏ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨਜ਼ਰ ਆ ਰਹੇ ਨੇ ਤੇ ਡਿਮਾਂਡ, ਮੰਗ ਕੀਤੀ ਜਾ ਰਹੀ ਹੈ ਕਿ ਜੋ ਸਮਾਂ ਹੈ ਉਸ ਨੂੰ ਵਧਾਇਆ ਜਾਏ, 4 ਤੋਂ 5 ਦਿਨ ਦਾ ਵਾਧੂ ਸਮਾਂ ਦਿੱਤਾ ਜਾਏ ਤਾਂ ਜੋ ਕੈਂਡੀਡੇਟਸ ਨੇ ਜੋ ਪੰਚਾਇਤੀ ਚੋਣਾਂ ਦੇ ਲਈ ਆਪਣਾ ਨੋਮੀਨੇਸ਼ਨ ਫਾਈਲ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਐਨਓਸੀ ਹੁਣ ਤੱਕ ਨਹੀਂ ਮਿਲੇ ਨੇ, ਨੋ ਡਿਊਜ਼ ਨਹੀਂ ਮਿਲੇ ਨੇ, ਉਹ ਤਮਾਮ ਆਪਣੇ ਕਾਗਜ਼ਾਤ, ਡਾਕੂਮੈਂਟਸ ਪੂਰੇ ਕਰਕੇ ਆਪਣੇ ਨੋਮੀਨੇਸ਼ਨ ਫਾਈਲ ਕਰ ਸਕਣ।
ਇਲੈਕਸ਼ਨ ਕਮਿਸ਼ਨ ਪੰਜਾਬ ਤੋਂ ਮੰਗ ਕਰਦੇ ਹਾਂ, ਜ਼ੋਰਦਾਰ ਢੰਗ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਨੋਮੀਨੇਸ਼ਨ ਫਾਰਮ ਭਰਨ ਲਈ ਜਿਹੜੇ ਸਮਾਂ ਹੈ ਉਹ ਹੋਰ ਵਧਾਇਆ ਜਾਵੇ। ਉਸ ਦੇ ਪਿੱਛੇ ਕਾਰਨ ਕੀ ਹੈ ਕਿ 2 ਦਿਨ ਨੋਮੀਨੇਸ਼ਨ ਦੇ ਲੰਘੇ ਹੈ ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਲਗਭਗ 784 ਦੇ ਕਰੀਬ ਜਿਹੜੀਆਂ ਨਾਮਜ਼ਦਗੀਆਂ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਭਰੀਆਂ ਗਈਆਂ ਔਰ 1446 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਮੈਂਬਰ ਪੰਚਾਇਤਾਂ ਦੀਆਂ ਭਰੀਆਂ ਗਈਆਂ। ਹੁਣ ਲਗਭਗ 83,000 ਮੈਂਬਰ ਪੰਚਾਇਤਾਂ ਦੀਆਂ ਅਸਾਮੀਆਂ ਸੀਗੀਆਂ ਔਰ 13,000 ਕੁਝ ਜਿਹੜੀਆਂ 200 ਕੁਝ ਜਿਹੜੀਆਂ ਹੈਗੀਆਂ ਉਹ ਸਰਪੰਚਾਂ ਦੀਆਂ ਸੀਗੀਆਂ। ਇਹ ਕੱਢ ਕੇ ਤੇ ਮੇਰਾ ਖਿਆਲ ਹੈ ਕਿ ਲਗਭਗ 95,000 ਦੇ ਕਰੀਬ ਪੋਸਟਾਂ ਤੇ ਹਲੇ ਵੀ ਕਾਗਜ਼ ਭਰਨ ਵਾਲੇ ਪਏ ਆ, ਜਿਹੜੇ ਭਾਵੇਂ ਇੱਕ ਇੱਕ ਵੀ ਕਾਗਜ਼ ਭਰਨ ਤੇ ਸਾਰੇ ਪੰਜਾਬ ਦੇ ਵਿੱਚ 150 ਬਲਾਕਾਂ ਦੇ ਵਿੱਚ ਜੇ 11 ਤੋਂ 4 ਵਜੇ ਦਾ ਸਮਾਂ ਆਪਾਂ ਜਿਹੜਾ 4 ਤਰੀਕ ਨੂੰ ਮਿਲਣਾ ਹੈ ਮਿਥੀਏ, ਤਾਂ 1 ਮਿੰਟ ਦੇ ਵਿੱਚ 5-6 ਫਾਰਮ ਜੇ ਇਕੱਠੇ ਭਰੇ ਜਾਣਗੇ ਤੇ ਤਾਂ ਜਾ ਕੇ ਸਾਰੀਆਂ ਪੋਸਟਾਂ ਫਿਲ ਹੋ ਸਕਦੀਆਂ, ਸਾਰੇ ਮੈਂਬਰ ਪੰਚਾਇਤ ਤੇ ਸਰਪੰਚ ਫਾਰਮ ਜਿਹੜੇ ਆ ਉਹ ਭਰ ਸਕਦੇ ਆ, ਜਿਹੜਾ ਕਿ ਇਹ ਪੋਸੀਬਲ ਨਹੀਂ ਹੈ। ਮੈਂਬਰਾਂ ਦੀਆਂ ਦੋ ਦੋ ਹੋ ਸਕਦੀਆਂ, ਸਰਪੰਚਾਂ ਦੀਆਂ ਤਿੰਨ ਤਿੰਨ, ਚਾਰ ਚਾਰ ਵੀ ਹੋ ਸਕਦੀਆਂ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਤੇ ਬੇਨਤੀ ਹੈ ਕਿ ਘੱਟ ਤੋਂ ਘੱਟ 4 ਜਾਂ 5 ਦਿਨ ਵਰਕਿੰਗ ਡੇ ਹੋਰ ਜਿਹੜੇ ਹੈਗੇ ਆ ਉਹ ਨੋਮੀਨੇਸ਼ਨ ਭਰਨ ਲਈ ਦਿੱਤੇ ਜਾਣ, ਤਾਂ ਕਿ ਜਿਹੜੀ ਮੁੱਢਲੀ ਇਕਾਈ ਹੈ ਇਹ ਸਾਡੀ ਲੋਕਤੰਤਰ ਦੀ, ਇਹਨੂੰ ਢੰਗ ਨਾਲ ਲੋਕ ਲੜ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਔਰ ਦੂਸਰੇ ਪਾਸੇ ਵੋਟਰ ਲਿਸਟਾਂ ਨਹੀਂ ਹੈ। ਜੇ ਵੋਟਰ ਲਿਸਟਾਂ ਹੈ ਤਾਂ ਉਹਦੇ ਵਿੱਚ ਅੱਧੋਂ ਵੱਧ ਜਾਂ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਹੈ, NOC ਨਹੀਂ ਮਿਲਦੇ। ਬੜਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਲੜਾਈ ਝਗੜੇ ਤੇ ਖਲਾਅ ਪੈਦਾ ਹੋ ਰਿਹਾ, ਭਾਈਚਾਰਾ ਟੁੱਟ ਰਿਹਾ। ਇਸ ਕਰਕੇ ਇਲੈਕਸ਼ਨ ਕਮਿਸ਼ਨ ਮਾਨਯੋਗ ਨੂੰ ਬੇਨਤੀ ਹੈ ਕਿ ਤੁਰੰਤ ਪ੍ਰਭਾਵ ਨਾਲ ਇਹਦੇ ਤੇ ਕਾਰਵਾਈ ਕਰਦਿਆਂ 4 ਜਾਂ 5 ਦਿਨ ਨੋਮੀਨੇਸ਼ਨ ਦੇ ਹੋਰ ਦਿੱਤੇ ਜਾਣ।